ਕਿਸਾਨਾਂ ਵੱਲੋਂ ਉਹਨਾਂ ਦੀਆਂ ਮੰਗਾਂ ਨਾ ਮੰਨੇ ਜਾਣ ਕਾਰਨ ਅੱਜ ਰੇਲ ਰੋਕੋ ਅੰਦੋਲਨ ਸ਼ੁਰੂ ਕੀਤਾ ਗਿਆ ਸੀ, ਜੋ ਕਿ ਅੱਜ ਸਾਢੇ ਚਾਰ ਵਜੇ ਤੱਕ ਜਾਰੀ ਰਿਹਾ, ਜਿਸ ਵਿੱਚ ਇਲਾਕੇ ਭਰ ਦੇ ਵੱਖ-ਵੱਖ ਕਿਸਾਨਾਂ ਵੱਲੋਂ ਕੁਰਾਲੀ ਰੇਲਵੇ ਸਟੇਸ਼ਨ ਤੇ ਬੈਠ ਕੇ ਧਰਨਾ ਦਿੱਤਾ ਗਿਆ ਤੇ ਕੇਂਦਰ ਸਰਕਾਰ ਨੂੰ ਨਾਅਰੇਬਾਜ਼ੀ ਕੀਤੀ ਗਈ। ਉਹ ਕਹਿ ਰਹੇ ਨੇ ਉਹਨਾਂ ਦੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਸੰਘਰਸ਼ ਹੋਰ ਤੇਜ਼ ਕੀਤਾ ਜਾਵੇਗਾ। ਆਓ ਤੁਹਾਨੂੰ ਦਿਖਾਉਂਦੇ ਹਾਂ ਕੀ ਕਹਿ ਰਹੇ ਨੇ ਕਿਸਾਨ ਰੇਲਵੇ ਸਟੇਸ਼ਨ ਕੁਰਾਲੀ ਉੱਤੇ।
ਇਹ ਸਰਕਾਰਾਂ ਜਿਹੜੀਆਂ ਵੀ ਬਣਦੀਆਂ ਏ, ਇਹ ਕਾਰਪੋਰੇਟ ਘਰਾਣਿਆਂ ਨੂੰ ਖੁਸ਼ ਕਰਨ ਲਈ ਤੇ ਉਹਨਾਂ ਤੋਂ ਫੰਡ ਲੈਣ ਵਾਸਤੇ ਤੇ ਆਮ ਜਨਤਾ, ਕਿਸਾਨ ਤੇ ਮਜ਼ਦੂਰਾਂ ਨੂੰ ਦਬਾਉਣ ਵਾਸਤੇ, ਉਹਨਾਂ ਦੀ ਆਵਾਜ਼ ਨੂੰ ਦਬਾਉਣ ਵਾਸਤੇ ਜੋ ਵੀ ਹੱਥ ਕੰਡੇ ਕਰਦੇ, ਉਹਨਾਂ ਵਾਸਤੇ ਅੰਦੋਲਨ ਖੜੇ ਹੁੰਦੇ ਆ। ਤੇ ਜਿਹੜੇ ਬੁੱਧੀਜੀਵੀ ਹੈ ਜਾਂ ਕਿਸਾਨ ਵੀਰ ਹੈ ਸਾਡੇ, ਰਲ ਮਿਲ ਕੇ ਇਹ ਸਰਕਾਰ ਨੂੰ ਦੱਸਣਾ ਚਾਹੁੰਦੇ ਕਿ ਅਸੀਂ ਜਿਉਂਦੇ ਹਾਂ, ਤੁਸੀਂ ਇਹ ਕਾਰਪੋਰੇਟ ਘਰਾਣਿਆਂ ਨੂੰ ਨੂੰ ਖੁਸ਼ ਨਹੀਂ ਕਰ ਸਕਦੇ। ਜਿਵੇਂ ਅੱਜ ਆਪਣੇ ਦੇਸ਼ 'ਚ ਲਾ ਲਓ, ਅੰਬਾਨੀਆਂ ਅਡਾਨੀਆਂ ਦਾ ਕਾਰੋਬਾਰ ਦਿਨ ਪਰ ਦਿਨ ਵੱਧ ਰਿਹਾ ਤੇ ਉਹਨਾਂ ਦੇ ਕਰਜ਼ੇ ਵੀ ਮਾਫ ਹੋ ਰਹੇ, ਤੇ ਜਦੋਂ ਮਜ਼ਦੂਰਾਂ ਦੇ ਕਰਜ਼ੇ ਦੀ ਗੱਲ ਆਉਂਦੀ ਹੈ, ਕਿਸਾਨਾਂ ਦੇ ਕਰਜ਼ੇ ਦੀ ਗੱਲ ਆਉਂਦੀ ਹੈ, ਉਦੋਂ ਇਹ ਸਰਕਾਰਾਂ ਨੂੰ ਪਤਾ ਨਹੀਂ ਕੀ ਹੋ ਜਾਂਦਾ। ਇਹਦਾ ਕਾਰਨ ਤਾਂ ਇੱਕ ਸਿੱਧਾ ਹੀ ਇਹੀ ਹੈ, ਆਪਾਂ ਹੀ ਮੈਂ ਹੀ ਜਵਾਬ ਦੇ ਦਿੰਦਾ ਵੀ ਉਹਨਾਂ ਫੰਡ ਲੈਣੇ ਹੁੰਦੇ ਆ ਸਰਕਾਰਾਂ ਨੇ। ਤੇ ਮੈਂ ਪਹਿਲਾਂ ਆਪਣੇ ਆਵਾਮ ਨੂੰ ਵੀ ਬੇਨਤੀ ਕਰਦਾ ਤੁਹਾਡੇ ਮਾਧਿਅਮ ਰਾਹੀਂ ਕਿ ਜਦੋਂ ਵੋਟਾਂ ਆਉਣੀਆਂ, ਜਦੋਂ ਵੀ ਇਹ ਤੁਹਾਡੇ ਪਿੰਡ ਦਾਰੂ ਲੈ ਕੇ ਜਾਂ ਕੋਈ ਆਟਾ ਦਾਲ ਜਾਂ ਫਲਾਣੀ ਸਕੀਮ ਲੈ ਕੇ ਆਉਂਦੇ, ਇਹਨਾਂ ਨੂੰ ਸਵਾਲ ਕਰੇ ਕਰੋ ਜ਼ਰੂਰ ਵੀ ਭਾਈ ਸਾਨੂੰ ਆਟਾ ਦਾਲ ਅਸੀਂ ਕਮਾ ਲਾਂਗੇ, ਅਸੀਂ ਬਿਜਲੀ ਮੁੱਲ ਲੈ ਲਾਂਗੇ, ਅਸੀਂ ਬਿੱਲ ਭਰਨ ਦੇ ਸਮਰਥਕ ਹੈ। ਜੇ ਸਾਡੇ ਵਾਸਤੇ ਤੁਸੀਂ ਫ੍ਰੀ ਕਰਨਾ ਹੈ ਤਾਂ ਐਜੂਕੇਸ਼ਨ ਫ੍ਰੀ ਕਰੋ, ਸਾਡੇ ਮੈਡੀਕਲ ਫ੍ਰੀ ਕਰੋ। ਉਹ ਇਹ ਸਾਡੇ ਵਾਸਤੇ ਫ੍ਰੀ ਨਹੀਂ ਕਰ ਸਕਦੇ। ਇਹਨਾਂ ਨੇ ਫ੍ਰੀ ਕਰਨਾ ਹੈ ਸਾਨੂੰ ਹੌਲੀ ਹੌਲੀ ਫ੍ਰੀ ਦਾ ਦੇ ਦੇ ਕੇ, ਤੇ ਸਾਡੇ ਲੋਕਾਂ ਤੇ ਜਦੋਂ ਇਹ ਟੈਕਸ ਦੁਬਾਰੇ ਇੰਨੇ ਭਾਰੂ ਹੋਣੇ ਆ ਲੋਕਾਂ ਨੂੰ ਸਾਡੇ ਨੂੰ ਉਦੋਂ।
ਅ, ਚਾਰ ਜਿਹੜੀਆਂ ਮੀਟਿੰਗਾਂ ਹੁਣ ਤੱਕ ਹੋ ਚੁੱਕੀਆਂ ਸਰਕਾਰ ਦੇ ਨਾਲ, ਸਰਕਾਰ ਵੱਲੋਂ ਵੀ ਜਿਹੜੀਆਂ ਕੁਝ ਮੰਗਾਂ ਮੰਨ ਲਈਆਂ ਗਈਆਂ, ਕਿਹਾ ਜਾ ਰਿਹਾ ਕਿ ਪੰਜ ਫਸਲਾਂ ਤੇ ਐਮਐਸਪੀ ਦਿੰਦੇ ਆ। ਸੋ ਕੀ ਲੱਗਦਾ ਹੈ ਕਿ ਆਖਰ ਕਿਉਂ ਨਹੀਂ ਸਰਕਾਰ ਜਿਹੜੀਆਂ ਪੂਰੀਆਂ ਮੰਗਾਂ ਮੰਨ ਰਹੀ ਹੈ?
ਨਹੀਂ, ਦੇਖੋ, ਤੁਸੀਂ ਕਿਹਾ ਨਾ ਜੀ ਸਰਕਾਰ ਮੰਗਾਂ, ਕੋਈ ਮੰਗ ਨਹੀਂ ਮੰਨੀ ਚਾਰ ਮੀਟਿੰਗਾਂ ਹੋਈਆਂ, ਚਾਰ ਮੀਟਿੰਗਾਂ ਦੇ ਵਿੱਚ ਅਸੀਂ ਉਹਨਾਂ ਦੇ ਮੂਹਰੇ ਸ਼ੀਸ਼ੇ ਦੇ ਵਾਂਗ ਸਾਰੀ ਕਿਤਾਬ ਰੱਖਤੀ ਵੀ ਸਾਡੀ ਆਹ ਮੰਗ ਹੈ, ਇਹ ਤੇ ਤੁਸੀਂ ਸਹਿਮਤੀ ਕਰੋ।
ਜੀ।
ਉਹ ਕਹਿ ਰਹੇ ਚਾਰ ਫਸਲਾਂ ਸਾਨੂੰ, ਅਸੀਂ ਕਹਿ ਰਹੇ ਅਸੀਂ ਝੋਨੇ ਚੋਂ ਨਿਕਲਣਾ ਚਾਹੁੰਦੇ ਹਾਂ, ਅਸੀਂ ਕਣਕ ਤੋਂ ਬਾਹਰ ਨਿਕਲਣਾ ਚਾਹੁੰਦੇ ਹਾਂ। ਫਿਰ ਸਰਕਾਰ ਨੂੰ ਕਿਆ ਦਿੱਕਤ ਹੈ ਜੇ ਪੰਜਾਬ ਝੋਨੇ ਤੋਂ ਬਾਹਰ ਆਉਂਦਾ ਹੈ? ਸਾਡੀ ਫਸਲ ਨਹੀਂ ਹੈ ਝੋਨਾ, ਸਾਡੀ ਇੱਕ ਮਜਬੂਰੀ ਬਸ ਹੈ ਕਿ ਸਾਨੂੰ ਝੋਨਾ ਲਾਉਣਾ ਪੈਂਦਾ। ਸਾਡੇ ਗੰਨੇ ਦਾ ਰੇਟ ਦਿਓ, ਸਾਡੀਆਂ ਮਾਹਾਂ ਦੀ ਦਾਲ ਹੈ, ਮੂੰਗੀ ਮਸਰੀ ਹੈ, ਸੂਰਜਮੁਖੀ ਹੈ, ਕਿੰਨੀਆਂ ਫਸਲਾਂ ਅਸੀਂ ਸਰਕਾਰ ਦੇ ਮੂਹਰੇ ਰੱਖਦੇ ਹਾਂ। ਉਹ ਕਹਿ ਰਹੇ M S P C, M S P ਹੈ, ਮੋਦੀ ਸਾਹਿਬ ਦਾ ਇਹੀ ਭਾਸ਼ਣ ਆਉਂਦਾ ਨਾ ਜੀ, M S P C, M S P ਹੈ। ਉਹ ਭਾਈ ਜੇ M S P C, M S P ਹੈ ਤਾਂ ਖਰੀਦੂ ਕੌਣ? ਵਪਾਰੀ ਕਹਿੰਦਾ ਮੈਂ ਖਰੀਦਣੀ ਨਹੀਂ, ਸਰਕਾਰ ਕਹਿੰਦੀ ਮੈਂ ਐਮ ਐਸ ਪੀ ਦਿੱਤੀ ਵੀ। ਅਸੀਂ ਇੱਕ ਗਰੰਟੀ ਕਾਨੂੰਨ ਹੀ ਮੰਗ ਰਹੇ ਹਾਂ ਵੀ ਜਿਹੜਾ ਉਸ ਤੋਂ ਘੱਟ ਖਰੀਦੇ ਉਸ ਤੇ ਐਫ ਆਈ ਆਰ ਹੋਵੇ, ਉਹਦੀ ਜਿਹੜੀ ਫਰਮ ਹੈ ਉਹ ਕੈਂਸਲ ਹੋਵੇ। ਹਾਂ, ਇੱਕ ਗੱਲ ਹੋਰ, ਜੇ ਉਹ ਕਿਸਾਨਾਂ ਤੋਂ ਘੱਟ ਖਰੀਦੇ, ਜਿਵੇਂ ਆਲੂ ਦੋ ਦੋ ਡੇਢ ਰੁਪਏ ਕਿਲੋ ਖਰੀਦੇ, ਖਰੀਦ ਲਓ। ਚਲੋ ਕਿਸਾਨ ਤਾਂ ਮਰੇ ਰਿਹਾ, ਕਮ ਸੇ ਕਮ ਜਿਹੜੇ ਖਪਤਕਾਰ ਨੂੰ ਤੁਸੀਂ ਵੇਚਣਾ ਏ ਉਸ ਨੂੰ ਤਾਂ ਪੰਜ ਸੱਤ ਰੁਪਏ ਦੇ ਦਿਓ, ਦਸ ਰੁਪਏ ਦੇ ਦਿਓ, ਉਹਨੂੰ ਡੇਢ ਸੌ ਰੁਪਏ ਕਿਲੋ ਵਿਕ ਰਿਹਾ।
ਪ੍ਰਧਾਨ ਜੀ, ਹੁਣ ਚੋਣ ਜਾਬਤਾ ਲੱਗਣੇ ਵਾਲਾ ਹੈਗਾ ਤੇ ਸੰਘਰਸ਼ ਤੁਹਾਡਾ ਚੱਲ ਰਿਹਾ, ਫਿਰ ਅੱਗੇ ਕੀ ਰੂਪਰੇਖਾ ਹੋਏਗੀ?
ਦੇਖੋ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿਣੀਆਂ ਜੀ।
ਜੀ।
ਸਾਡੀ ਇਕੱਲੀ ਬੀਜੇਪੀ ਦਾ ਲੜਾਈ ਨਹੀਂ, ਸਾਡੀ ਕੁਰਸੀ ਦਾ ਲੜਾਈ ਹੈ। ਜਿਹੜੀ ਸਰਕਾਰ ਆਊਗੀ ਉਹਦੇ ਨਾਲ ਹੈ, ਇਹ ਚਲੇ ਜਾਊਗੀ, ਹੋ ਸਕਦਾ ਇਹ ਦੁਬਾਰੇ ਆ ਜਾਵੇ, ਤੇ ਜਿਹੜੀ ਉਹ ਕੁਰਸੀ ਤੇ ਸਰਕਾਰ ਬੈਠੂਗੀ, ਜਿਹੜੀ ਪਾਰਟੀ ਬੈਠੂਗੀ, ਸਾਡੀ ਉਹਦੇ ਨਾਲ ਲੜਾਈ ਹੈ।
ਜੀ।
ਅਸੀਂ ਆਪਣਾ ਹੱਕ ਹੈ ਜਿਹੜੇ ਐਮਐਸਪੀ ਦੀ ਗਰੰਟੀ ਹੈ, ਸਾਡਾ ਲਖੀਮਪੁਰ ਖੀਰੀ ਦਾ ਮਸਲਾ ਹੈ, ਸਾਡੇ ਜਵਾਨ ਪੁੱਤ ਮਰੇ ਹੈ, ਸਾਡੇ ਪਚਾਸੀ ਹਜ਼ਾਰ ਦੇ ਕਰੀਬ ਪਰਚੇ ਸਾਡੇ ਵੀਰਾਂ ਤੇ।
ਜੀ।
ਇਹ ਜਦੋਂ ਤੱਕ ਇਹ ਮੰਗਾਂ ਸਾਡੀਆਂ ਨਹੀਂ ਮੰਨ ਹੁੰਦੀਆਂ ਉਦੋਂ ਤੱਕ ਅਸੀਂ ਬਾਰਡਰਾਂ ਤੇ ਬੈਠੇ ਹਾਂ। ਦੂਜਾ, ਸਰਕਾਰ ਇਹ ਕਦੇ ਆਪਣੇ ਦਿਮਾਗ 'ਚੋਂ ਇਹ ਗੱਲ ਕੱਢ ਦੇਵੇ ਵੀ ਕਿ ਅਸੀਂ ਦਿੱਲੀ ਨਹੀਂ ਜਾਣਾ।
ਹੂੰ
ਸਾਡਾ ਫੈਸਲਾ ਅਟੱਲ ਹੈ ਕਿ ਅਸੀਂ ਦਿੱਲੀ ਜਾਣਾ ਹੀ ਹੈ। ਰਸਤੇ ਸਰਕਾਰ ਨੇ ਬੰਦ ਕੀਤੇ ਹੈ, ਕਦੋਂ ਤੱਕ ਨਹੀਂ ਖੋਲਦੀ ਇਹ ਸਰਕਾਰ ਦੀ ਮਰਜ਼ੀ ਹੈ।
ਜੀ।
ਅਸੀਂ ਜਦੋਂ ਰਸਤੇ ਖੋਲੂਗੀ ਅਸੀਂ ਦਿੱਲੀ ਜਾਵਾਂਗੇ। ਤੇ ਮੈਂ ਇੱਕ ਉਹਨਾਂ ਬੁੱਧੀਜੀਵੀਆਂ ਨੂੰ, ਉਹਨਾਂ ਕਾਮਰੇਡਾਂ ਨੂੰ ਜਿਹੜੇ ਘਰੇ ਬੈਠੇ ਕਮੈਂਟ ਕਰਦੇ, ਮੇਰਾ ਸਵਾਲ ਹੈ ਅੱਜ ਸਰਕਾਰ ਦੇ ਖਿਲਾਫ ਬੋਲ ਕੇ ਦੇਖੋ ਵੀ ਜਿਨ੍ਹਾਂ ਨੇ ਸੜਕਾਂ ਬੰਦ ਕੀਤੀਆਂ ਹੋਈਆਂ। ਤੁਸੀਂ ਜੇ ਕਿਸਾਨ ਧਰਨਾ ਲਾ ਲੈਂਦੇ, ਜਿਹਦੇ ਕਹਿੰਦੇ ਨੇ ਕਿਸਾਨਾਂ ਨੇ ਸੜਕ ਰੋਕ ਲਈ ਜੀ, ਹੁਣ ਤਾਂ ਕਿਸਾਨਾਂ ਨੇ ਰੋਕੀ ਵੀ।
ਰੋਕੀ ਰੋਕ ਲੈ,
ਵੀਰ, ਜਿਹੜੇ ਛੋੜ ਚ ਦੇਖ ਲਓ ਵਾਈਟ ਲੰਬੀ ਨਹੀਂ ਚੱਲਦੀ।
ਉਹ ਨਹੀਂ ਕੋਈ ਚੱਕਰ, ਕਿਆ ਕਰੋ ਭੈਣ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਯਾਰ।
ਪ੍ਰਧਾਨ ਜੀ, ਅੱਜ ਰੇਲ ਰੋਕੋ ਅੰਦੋਲਨ ਮਿੰਟ। ਪ੍ਰਧਾਨ ਜੀ, ਅੱਜ ਰੇਲ ਰੋਕੋ ਅੰਦੋਲਨ ਸੀਗਾ ਤੁਹਾਡਾ, ਤੇ ਅੱਗੇ ਕੀ ਰੂਪਰੇਖਾ ਹੈਗੀ ਹੈ?
ਅੱਗੇ ਜਿਵੇਂ ਜਿਵੇਂ ਸਾਨੂੰ ਸਾਡੇ ਲੀਡਰ ਸੰਦੇਸ਼ ਦਿੰਦੇ ਰਹਿਣਗੇ ਮੋਰਚੇ 'ਚੋਂ, ਉਵੇਂ ਉਵੇਂ ਅਸੀਂ ਆਪਣੀ ਰੂਪਰੇਖਾ ਤਿਆਰ ਕਰਦੇ ਜਾਵਾਂਗੇ।
ਜੀ।
ਲੰਬਾ ਟਾਈਮ ਹੈ, ਲੰਬਾ ਕੰਮ ਹੈ।
ਅੱਗੇ ਇਲੈਕਸ਼ਨ ਆ ਗਿਆ ਜੀ ਸਿਰ ਤੇ, ਤੇ ਫਿਰ ਅਹ, ਕਿਵੇਂ ਦੀ ਭੂਮਿਕਾ ਰਹੇਗੀ?
ਕੋਈ ਗੱਲ ਨਹੀਂ, ਜਿਵੇਂ ਪੰਜੋਲਾ ਸਾਹਿਬ ਨੇ ਕਿਹਾ ਏ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿਣੀਆਂ, ਸਾਡਾ ਕੋਈ ਇਸੇ ਸਰਕਾਰ ਨਾਲ ਪੰਗਾ ਨਹੀਂ ਹੈ। ਜਿਹੜੀ ਅਗਲੀ ਆਊਗੀ ਫਿਰ ਉਹਦੇ ਨਾਲ ਭਿੜ ਲਾਂਗੇ।
ਅਹ, ਪ੍ਰਧਾਨ ਜੀ, ਮੇਰਾ
ਬੈਠੇ ਹਾਂ ਅਸੀਂ, ਕੋਈ
ਪ੍ਰਧਾਨ ਜੀ, ਹਲੇ ਤੱਕ ਤਾਂ ਤੁਹਾਡਾ ਆਪਸੀ ਜਿਹੜੀਆਂ ਜਥੇਬੰਦੀਆਂ ਉਹਨਾਂ ਦੇ ਵਿੱਚ ਸਮਝੌਤਾ ਨਹੀਂ ਹੋਇਆ।
ਅਹ, ਕਹਿ-
ਲੱਗਦਾ ਹੈ ਵੀ ਤੁਸੀਂ ਸਰਕਾਰ ਤੇ ਦਬਾਅ ਬਣਾ ਪਾਓਗੇ ਮੰਗਾਂ ਆਪਣੀਆਂ ਜਿਹੜੀਆਂ
ਕਿਉਂਕਿ ਪਹਿਲਾਂ ਬੱਤੀ ਤੋਂ ਵੱਧ ਅਹ, ਜਥੇਬੰਦੀਆਂ ਸੀਗੀਆਂ।
ਜਿਹੜਾ ਜਿਹੜਾ ਸਮਝੌਤੇ ਦੀ ਗੱਲ ਹੈ, ਇਹ ਸਾਡਾ ਉਹਨਾਂ ਲੀਡਰਾਂ ਨਾਲ ਨਹੀਂ ਹੋਇਆ ਇਕੱਲਾ।
ਜਥੇਬੰਦੀਆਂ ਸਨ? ਜੀ
ਜਿਹੜੀ ਪੰਜਾਬ ਦਾ ਕਿਸਾਨ ਹੈ ਉਹਨਾਂ ਨਾਲ ਸਭ ਨਾਲ ਸਮਝੌਤਾ ਹੈ, ਸਭ ਕਿਸਾਨ ਇਕੱਠਾ ਹੈ। ਉਹ ਜਿਹੜੇ ਲੀਡਰ ਆਪਣੇ ਥੈਲੇ ਨੋਟਾਂ ਦੇ ਭਰ ਕੇ ਘਰ 'ਚ ਬੈਠ ਗਏ, ਉਹਨਾਂ ਨਾਲ ਸਮਝੌਤਾ ਹੋਣਾ ਹੀ ਨਹੀਂ ਕਦੇ। ਜਿਵੇਂ ਮੈਂ ਪਹਿਲਾਂ ਵੀ ਬੋਲਿਆ, ਹੁਣ ਸਾਡੇ ਲੱਖੋਵਾਲ ਜੀ ਦਾ ਬੇਟਾ ਹੈ, ਬਜ਼ੁਰਗ ਦਾ, ਪਹਿਲਾਂ ਬਜ਼ੁਰਗ ਹੁੰਦਾ ਸੀ, ਉਹਨੇ ਬਾਦਲ ਸਰਕਾਰ 'ਚ ਦਸ ਸਾਲ ਨਿੱਘ ਮਾਣਿਆ, ਉਹ ਕਿੱਥੇ ਸਾਡੇ ਹੱਕ ਦੀ ਗੱਲ ਕਰ ਲਊਗਾ?
ਹੂੰ ਹੂੰ
ਜੀ
ਬੀਜੇਪੀ ਅਕਾਲੀ ਦਲ ਸਰਕਾਰ 'ਚ ਚੇਅਰਮੈਨ ਰਹੇ ਲੱਖੋਵਾਲ ਸਾਹਿਬ, ਉਹ ਬੀਜੇਪੀ ਤੋਂ ਉਲਟ ਥੋੜ੍ਹਾ ਜਾਣਗੇ। ਜਿਵੇਂ ਉਹਨਾਂ ਨੂੰ ਉੱਪਰ ਤੋਂ ਸੰਦੇਸ਼ ਮਿਲੂਗਾ, ਉਹਨਾਂ ਨੇ ਤਾਂ ਉਹੀ ਗੱਲ ਕਰਨੀ ਹੈ ਜੀ।
ਠੀਕ ਹੈ।
ਸ਼ੰਭੂ ਮੋਰਚੇ ਪਰ ਜਿਹੜਾ ਆਪਣਾ ਸੰਘਰਸ਼ ਹੈ ਖਨੌਰੀ ਆ ਸ਼ੰਭੂ ਚੱਲਦਾ, ਉੱਥੇ ਦੀ ਕਾਲ ਤੇ ਪੂਰੇ ਭਾਰਤ 'ਚ ਰੇਲ ਰੋਕੋ ਚਾਰ ਘੰਟੇ ਲਈ ਜਿਹੜਾ ਪ੍ਰੋਗਰਾਮ ਹੈ, ਉਹਦੇ ਵਿੱਚ ਤੁਸੀਂ ਸਾਥ ਦੇਣ ਅੱਜ ਆਏ ਹੈ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਡੇ ਕੁਛ ਲੀਡਰਾਂ ਨੂੰ ਚਾਹੇ ਖਰੀਦ ਕੇ ਲਾ ਲਓ, ਚਾਹੇ ਝਾਂਸੇ 'ਚ ਲੈ ਲੈ, ਉੱਥੇ ਦੇ ਠਾਲ ਕੇ ਸਾਨੂੰ ਮੋੜਤਾ। ਹੁਣ ਸਾਨੂੰ ਫੇਰ ਦੁਬਾਰਾ ਆਪਣੇ ਘਰ-ਬਾਰ ਛੱਡ ਕੇ ਉੱਥੇ ਸੜਕਾਂ ਤੇ ਰੁਲਣ ਨੂੰ ਮਜਬੂਰ ਸਰਕਾਰ ਨੇ ਕਰਿਆ ਹੋਇਆ ਹੈ। ਤੇ ਜੇ ਆਪਾਂ ਸਾਰੇ ਵੀਰ ਹੰਬਲਾ ਮਾਰੂਗੇ ਇਕੱਠੇ ਹੋ ਕੇ, ਤਾਂ ਇਹ ਸਰਕਾਰ ਮਾੜਾ ਮੋਟਾ ਇਹਨਾਂ ਦੇ ਕੰਨਾਂ 'ਮਾ ਜੂੰ ਸਰਕੂਗੀ।
ਮੈਂ Jagbani ਟੀਵੀ ਲਈ ਹਰੀਸ਼ ਬਠਲਾ, ਕੁਰਾਲੀ।